ਤਾਂ ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਆਪਦੇ ਘਰੇ ਬਹੁਤ ਹੀ ਘੈਂਟ ਹੋਵੋਗੇ। ਤਾਂ ਤੁਹਾਡੇ ਲਈ ਆਪਾਂ ਫੇਰ ਇੱਕ ਫਨੀ ਕਮੈਂਟਸ ਵਾਲੀ ਵੀਡੀਓ ਲੈ ਕੇ ਆਏ ਹਾਂ। ਪਹਿਲਾਂ ਤੁਸੀਂ ਵੀਡੀਓ ਦੇਖੋ, ਫਿਰ ਆਪਾਂ ਕਮੈਂਟ ਪੜ੍ਹਦੇ। ਕਮੈਂਟ ਬਹੁਤ ਫਨੀ ਹੋਣ ਵਾਲੇ ਆ। ਬਈ ਇਹ ਵੀਡੀਓ ਚੈੱਕ ਕਰਿਓ ਮਾੜੀ ਕੁ, ਫਿਰ ਆਪਾਂ ਕਮੈਂਟ ਪੜ੍ਹਦੇ ਹਾਂ।
ਪੁੰਨ ਹੋਊਗਾ ਪਾਈਆਂ ਦਾ, ਇੱਕ ਪਲ ਨਾ ਅੱਖੀਆਂ
ਉਹ ਤਾਰੀ ਯਾਰ, ਸੀਖ ਵਾਲੀ ਡੱਬੀ ਲਿਆ, ਇਹਨਾਂ ਨੂੰ ਕਰਾਈਏ ਫਲਾਈ ਤੇ ਇਹਨਾਂ ਨੂੰ ਚੜਾਈਏ ਘੋੜੀ। ਅੱਧਾ ਖੂਨ ਤਾਂ ਇਹ ਰੀਲ ਸਾੜ ਦਿੰਦੀ ਆ।
बात तो सही है।
ਦੂਰ ਕਰਦੀ, ਇੱਕ ਪਲ ਨਾ ਅੱਖੀਆਂ ਦੂਰ ਕਰਦੀ।
ਘਰ ਦਾ ਰਾਹ, ਸ਼ਮਸ਼ਾਨ ਘਾਟ ਦਾ ਰਾਹ।
ਨਾ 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 ਨਾ।
ਤੇ ਅੱਜ ਤੋਰੇ ਕੱਲੀ ਨੀ ਮੈਂ ਇੱਕ ਕਰ ਤੇਰਾ
Honeymoon to Dubai, honeymoon to moon.
ਨਾ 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 ਨਾ।
ਜੋੜਾ ਤੇ ਇੱਕ ਜੋੜਨ ਚੱਲੀ ਨੀ।
ਮਾਂ ਇੱਕ ਘਰ ਤੇਰਾ ਤੋੜਿਆ ਤੇ ਇੱਕ ਤੋੜਨ ਚੱਲੀ ਨੀ।
सही पकड़े हैं।
ਨੀ ਮੈਂ ਕਰਕੇ ਫਲਾਈ ਆਵਾਂ। ਇਹਨੂੰ ਕਹਿੰਦੇ ਉੜਦਾ ਤੀਰ ਚਿੱਤੜਾਂ 'ਚ ਲੈਣਾ। ਹੁਣ ਤੁਸੀਂ ਇਹ ਜਨਾਨੀ ਦੀ ਵੀਡੀਓ ਦੇਖੋ ਤੇ ਤੁਹਾਨੂੰ ਆਪੇ ਪਤਾ ਲੱਗ ਜੂ ਮੈਂ ਜਨਾਨੀ ਕਿਉਂ ਕਹਿਣ ਨੂੰ। ਬਹੁਤ ਸੋਹਣੀ ਲੱਗ ਰਹੀ ਨੱਚਦੀ ਹੋਈ। ਇਹ ਕਿਸ ਕੀ ਭਾਬੀ ਹੈ?
गजब बेइज्जती है।
ਮੁਜਰਾ ਕਰਦਾ ਹੋਇਆ ਛੱਕਾ।
ਕਹਿੰਦਾ ਕੁੜਤੀ ਤੇਰੀ ਤੇ ਮੈਨੂੰ
ਮੂੰਹ ਤਾਂ ਜੇ ਉਸੇ ਥਾਂ ਤੇ, ਪਰ ਐਸਾ ਕੌਨਫੀਡੈਂਸ ਨਾ ਆਏ।
ਤੇਰੀ ਹਰ ਮੰਗ ਨਾਲ ਭਰ ਦੂੰਗਾ ਰਾਵਾਂ ਨੂੰ, ਪੁੱਤਾਂ ਵਾਂਗੂ ਪਾਲੂੰਗਾ।
ਬੰਦਾ ਨਾ ਜਨਾਨਾ ਵਲੈਤੀ ਕਾਰਖਾਨਾ।
ਤੇਰੇ ਆਨੀ ਚਾਵਾਂ ਨੂੰ ਹਾਸੇ ਤੇਰੇ ਰੱਖੂੰਗਾ ਨੀ ਅੱਖਾਂ 'ਚ ਵਸਾ ਕੇ।
ਲੋਕਾਂ ਦੇ ਤਾਂ ਦਿਨ ਆਉਂਦੇ, ਇਹਨਾਂ ਸਾਲਿਆਂ ਦਾ ਜ਼ਮਾਨਾ ਹੀ ਆ ਗਿਆ। ਲੱਗਦਾ ਦਿਨੋਂ ਦਿਨ ਇਹਨਾਂ ਦੀ ਸੰਖਿਆ ਜ਼ਿਆਦਾ ਨਹੀਂ ਵੱਧਦੀ ਪਈ।
बात तो सही है।
ਰੱਖੂੰਗਾ ਨਾ ਸੁੰਨੀਆਂ ਮੈਂ ਤੇਰੀ।
ਘਰ ਦੇ ਵੀ ਸੋਚਦੇ ਹੋਣੇ ਇਹਦੀ ਤਾਂ ਲੋਹੜੀ ਪਾਈ ਵੀ ਬੇਕਾਰ ਗਈ।
ਤੇਰੀ ਹਰ ਮੰਗ ਨਾਲ ਭਰ ਦੂੰਗਾ ਰਾਵਾਂ ਨੂੰ, ਪੁੱਤਾਂ ਵਾਂਗੂ ਪਾਲੂੰਗਾ ਮੈਂ ਤੇਰੇ ਆਨੀ ਚਾਵਾਂ ਨੂੰ।
ਲੱਗਦਾ ਕੁੜੀ ਮੁਟਿਆਰ ਹੋ ਗਈ, ਮੁੰਡਾ ਲੱਭੋ ਇਹਦੇ ਲਈ।
ਆ ਗਿਆ ਜੀ ਕਹਿੰਦੇ ਮੇਰੇ ਨਾਨਕਾ ਹੋ ਜਾਓ ਜੀ
ਮੇਲ ਨਾਨਕਾ, ਰੇਲ ਨਾਨਕਾ।
ਨਾ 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 ਨਾ।
ਹੁਸ਼ਿਆਰ ਤੁਸੀਂ ਰਹਿਣਾ ਖਬਰਦਾਰ, ਆ ਗਿਆ ਮੇਲ ਨਾਨਕਾ।
ਜੇ ਕਿਤੇ ਟ੍ਰੇਨ ਬਿਜਲੀ ਤੇ ਚੱਲਦੀ ਹੁੰਦੀ ਤਾਂ ਵੀਡੀਓ ਬਹੁਤ ਸੋਹਣੀ ਬਣਨੀ ਸੀ।
भाई यहाँ पे क्या हो रहा भाई, ये कहाँ फंस गया भाई मैं?
ਆ ਗਿਆ ਮੇਲ ਨਾਨਕਾ, ਝੂਟੇ ਆ ਜੋ ਗੱਲਾਂ ਕਰੀਏ ਮੂੰਹ ਤੇ ਅੱਜ ਛਾ ਗਿਆ ਜੀ।
ਮੈਨੂੰ ਲੱਗਦਾ ਦਲਜੀਤ ਵੀ ਕੂਜਾ ਟ੍ਰੇਨ ਦੇ ਅੱਗੇ ਅੱਗੇ ਲੈ ਕੇ ਜਾ ਰਿਹਾ।
ਛਾ ਗਿਆ ਜੀ।
Journey from U P to Punjab, ਸਵਾਰੀਆਂ ਆਪਣੇ ਜਾਨ ਦੀਆਂ ਆਪ ਜ਼ਿੰਮੇਵਾਰ ਹੋਣਗੀਆਂ।
ਰਾਤ ਹੋਈ ਉਹਦੀ ਯਾਦਾਂ ਨੇ ਮੈਨੂੰ ਘੇਰ ਲਿਆ, ਹਾਏ ਓਏ ਅੱਜ
ਨਾ ਚਿਹਰੇ ਸ਼ਰਮ ਸਾਲੀ ਮੈਨੂੰ ਆਈ ਜਾਂਦੀ ਆ।
बात तो सही है।
ਖੱਤ ਫੜ ਕੇ ਦਰਦਾਂ ਨੂੰ ਛੇੜ ਲਿਆ ਓਏ।
ਮਾਈਕਲ ਜੈਕਸਨ, ਬੇਇੱਜ਼ਤੀ ਕਲੈਕਸ਼ਨ।
ਨਾ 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 ਨਾ।
ਪੰਪ ਵੀ ਇਹਨੂੰ ਚਾਈਨਾ ਵਾਲੇ ਮਿਲੇ ਆ, ਹੁਣ ਨਹੀਂ ਛੇਤੀ ਦੱਬਦਾ। ਮਾਲ ਖਿੜਿਆ ਲੱਗਦਾ ਪੂਰਾ, ਕਿਸੇ ਦੀ ਕੋਈ ਪਰਵਾਹ ਨਹੀਂ। ਹਾਂਜੀ ਮਿੱਤਰੋ, ਇਹ ਸੀ ਅੱਜ ਦੀ ਆਪਣੀ ਵੀਡੀਓ। ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਹੁਣ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ।